ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡੇ ਖਾਤਰ ਆਪਾਂ ਨਵੀਂ ਵੀਡੀਓ ਤੇ ਨਵੀਆਂ ਮਸ਼ੀਨਰੀਆਂ ਤੇ ਇੱਕ ਕੋਠੀ ਆਪਾਂ ਵਧੀਆ ਲੈ ਕੇ ਪਹੁੰਚੇ ਹਾਂ ਬਾਹਰ ਗਏ ਮਾਲਕ ਦੀ। ਹਰ ਚੀਜ਼ ਦੀ ਆਪਾਂ ਪੂਰੀ ਵਧੀਆ ਢੰਗ ਨਾਲ ਗੱਲਬਾਤ ਕਰਾਂਗੇ ਜੀ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੌਂ ਚਾਰ ਛੇ ਛੇ ਨੌਂ ਅੱਠ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ WhatsApp number ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਜੀ, ਉੱਤੇ ਆਪਣਾ ਲਿਖਿਆ ਰਹਿੰਦਾ ਸੀ। ਗੱਲਬਾਤ ਕਰਾਂਗੇ ਪਹਿਲੀ ਗੱਡੀ ਤੋਂ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਸਵਿਫਟ ਡਿਜ਼ਾਇਰ। ਗੱਡੀ ਪੂਰੀ ਵਧੀਆ ਜੀ, ਸੋਹਣੀ ਗੱਡੀ ਹੈ, ਸ਼ੌਂਕ ਨਾਲ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ ਜੀ, ਵਧੀਆ ਗੱਡੀ ਦੀ ਸਟਾਰਟਿੰਗ ਹੈ, ਕਮੀ ਕੋਈ ਨਹੀਂ ਹੈਗੀ, ਰੰਗ ਰੁੰਗ ਪੂਰਾ ਵਧੀਆ ਮਿਲੂਗਾ। ਗੱਡੀ ਖੜੀ ਹੈ ਜੀ ਫਿਰੋਜ਼ਪੁਰ ਏਰੀਆ 'ਚ, ਮਾਡਲ ਹੈਗਾ ਜੀ ਦੋ ਹਜ਼ਾਰ ਸੋਲਾਂ, Dzire V D I, first owner ਹੈ, ਡੀਜ਼ਲ ਤੇ ਗੱਡੀ ਹੈ, ਸਾਰੇ ਕਾਗਜ਼ ਪੂਰੇ ਨੇ। ਦੋ ਲੱਖ ਪੈਂਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਦੱਸੀ ਹੈ ਜੀ। ਗੱਡੀ ਦੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ। ਜਿਹਨੂੰ ਵੀ ਗੱਡੀ ਪਸੰਦ ਇਹ ਆਉਂਦੀ ਹੈ ਤਾਂ ਮਾਲਕ ਨਾਲ ਗੱਲ ਕਰ ਲਿਓ, ਪਚਾਨਵੇਂ ਨੌ ਸੌ ਅਠਾਈ ਇਕੱਤੀ ਤਿੰਨ ਸੌ ਅਠੱਤਰ ਮਾਲਕ ਦਾ ਇਹ WhatsApp number ਵੀ ਆ ਤੇ ਮਾਲਕ ਦਾ ਇਹ ਕਾਲਿੰਗ ਨੰਬਰ ਵੀ ਆ। ਤੇ ਨੰਬਰ ਦੋ ਤੇ ਆਪਾਂ ਲੈ ਕੇ ਪਹੁੰਚੇ ਹਾਂ ਆਈ ਟਵੰਟੀ ਸਪੋਰਟਸ ਮਾਡਲ ਹੈ ਜੀ ਤੇ ਗੱਡੀ ਪੈਟਰੋਲ ਤੇ ਆ। ਗੱਡੀ ਪਹਿਲੇ ਨਾਮ ਹੈ, ਸੱਤਰ ਹਜ਼ਾਰ ਚੱਲੀ ਹੋਈ ਹੈ ਤੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਇੱਕ ਡਿਮਾਂਡ ਦੱਸੀ ਆ, ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕਰ ਲਾਂਗੇ। ਗੱਡੀ ਖੜੀ ਹੈ ਜੀ ਅੰਮ੍ਰਿਤਸਰ ਏਰੀਏ 'ਚ, ਸਿਲਵਰ ਰੰਗ 'ਚ ਹੈ, ਪੰਜਾਬ ਨੰਬਰ ਹੈ, ਟਾਇਰਾਂ 'ਚ ਪੂਰੇ ਸ਼ੌਂਕ ਨਾਲ ਅਲਾਈ ਲਵਾਏ ਹੋਏ ਨੇ। ਬਾਕੀ ਨਾ ਤਾਂ ਕੋਈ ਸਕ੍ਰੈਚ ਗੱਡੀ ਤੇ ਹੈਗਾ, ਨਾ ਕੋਈ ਐਕਸੀਡੈਂਟਡ ਤੇ ਨਾ ਕੋਈ ਲੱਗੀ ਵੱਜੀ ਹੈ ਜੀ। ਪੂਰੀ ਵਧੀਆ ਸੋਹਣੀ ਗੱਡੀ ਆ ਤੇ ਸੋਹਣੇ ਰੇਟ 'ਚ ਆਪਾਂ ਲੈ ਕੇ ਪਹੁੰਚੇ ਹਾਂ, ਅੰਮ੍ਰਿਤਸਰ ਏਰੀਏ 'ਚੋਂ ਲੈ ਕੇ ਪਹੁੰਚੇ ਹਾਂ। ਜਿਹਨੂੰ ਵੀ ਗੱਡੀ ਪਸੰਦ ਆਵੇ ਤਾਂ ਮਾਲਕ ਨਾਲ ਕਰੋ ਜੀ ਗੱਲਬਾਤ, ਪਚੱਤਰ ਜ਼ੀਰੋ ਬਿਆਸੀ ਤੇ ਸੱਠ ਡਬਲ ਜ਼ੀਰੋ ਅੱਠ ਕਰ ਲਿਓ ਮਾਲਕ ਨਾਲ ਗੱਲਬਾਤ ਜਿਹੜੀ ਵੀ ਕਰਨਾ ਤੁਸੀਂ ਚਾਹੁੰਦੇ ਹੋ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਤੁਹਾਡੇ ਕੋਲੇ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਗੱਲ ਕਰਾਂਗੇ ਜੀ ਹੁਣ ਆਪਾਂ ਸਕੋਰਪੀਓ ਗੱਡੀ ਦੀ। ਦੋ ਹਜ਼ਾਰ ਸੱਤ ਮਾਡਲ ਸਕਾਰਪੀਓ ਗੱਡੀ ਮਾਲਕ ਨੇ ਭੇਜੀ ਹੋਈ ਹੈ ਆਪਣੇ ਕੋਲੇ ਵੇਚਣ ਵਾਸਤੇ, ਮਾਲਕ ਨੇ ਵੇਚਣੀ ਹੈ ਤੇ ਗੱਡੀ ਦਾ ਨੰਬਰ ਹੈਗਾ ਜੀ ਪੰਜਾਬ, ਚਿੱਟੇ ਰੰਗ ਦੀ ਆ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਸੀ, ਸਾਰਾ ਕੁਝ ਮਾਲਕ ਨੇ ਵਧੀਆ ਢੰਗ ਨਾਲ ਫੋਟੋਆਂ 'ਚ ਦਿਖਾਇਆ ਸੀ। ਬੈਕ ਸਾਈਡ ਤੋਂ, ਫਰੰਟ ਤੋਂ, ਸਾਈਡ 'ਚੋਂ ਕੱਲੀ ਕੱਲੀ ਚੀਜ਼, ਕੱਲਾ ਕੱਲਾ ਪਾਰਟਸ ਤੁਸੀਂ ਫੋਟੋਆਂ 'ਚ ਦੇਖ ਹੀ ਰਹੇ ਹੋ ਜੀ। ਤੇ ਗੱਡੀ ਵਧੀਆ ਸੀ, ਨਾ ਕੋਈ ਗਿਲਾਵਟ ਆ ਗੱਡੀ 'ਚ, ਨਾ ਕੋਈ ਐਕਸੀਡੈਂਟਡ ਹੈ, ਨਾ ਕੋਈ ਟੁੱਟੀ ਭੱਜੀ ਹੈ ਜੀ, ਸਾਰਾ ਕੁਝ ਵਧੀਆ ਮਿਲੂਗਾ। ਅੰਦਰੋਂ ਗੱਡੀ ਦੀ ਕੰਡੀਸ਼ਨ ਵਧੀਆ ਮਿਲ ਜੂਗੀ, ਬਾਕੀ ਤੁਸੀਂ ਜਾ ਕੇ ਦੇਖੋਗੇ ਗੱਡੀ ਤੁਹਾਨੂੰ ਪਸੰਦ ਆਊਗੀ ਜੀ।
ਗੱਡੀ ਦੀ ਡਿਮਾਂਡ ਜਿਹੜੀ ਹੈਗੀ ਹੈ ਜੀ, ਉਹ ਮਾਲਕ ਨੇ ਕਹੀ ਹੈ ਸਵਾ ਲੱਖ ਰੁਪਈਆ ਸੀ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਇੱਕ ਡਿਮਾਂਡ ਕਹੀ ਹੈ ਮਾਲਕ ਨੇ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ ਗੀ। ਤਲਵੰਡੀ ਭਾਈ ਮਾਲਕ ਦਾ ਏਰੀਆ, ਜਿਹਨੂੰ ਵੀ ਗੱਡੀ ਪਸੰਦ ਆਵੇ ਤਲਵੰਡੀ ਭਾਈ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ ਜੀ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਸਾਰੀ ਗੱਲਬਾਤ ਆਪਾਂ ਦੱਸ ਹੀ ਰਹੇ ਹਾਂ ਜੀ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਬਾਕੀ ਮੈਂ ਉਮੀਦ ਕਰਦਾ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ ਤੇ ਗੱਡੀ ਜੇ ਪਸੰਦ ਆਈ ਹੈ ਤਾਂ ਮਾਲਕ ਨਾਲ ਕਰੋ ਜੀ ਗੱਲਬਾਤ। ਚੁਰਾਨਵੇਂ ਛੇ ਸੌ ਤੇਤੀ ਤੇ ਅਠਤਾਲੀ ਦੋ ਸੌ ਨੱਬੇ ਕਰ ਲਿਓ ਗੱਲਬਾਤ ਜਿਹੜੀ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜਿਹਨੇ ਤੁਸੀਂ ਦੇਖ ਰਹੇ ਹੋ ਹਰ ਰੋਜ਼ ਆਪਣੀ ਨਵੀਂ ਵੀਡੀਓ ਤੇ ਨਵੀਂ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਦੇਖਣ ਵਾਸਤੇ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ। ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਚੈਨਲ ਤੇ, ਜਦੋਂ ਤੁਸੀਂ ਸਬਸਕ੍ਰਾਈਬ ਕਰਕੇ ਰੱਖ ਲਓਗੇ, ਉਹ ਤੋਂ ਬਾਅਦ ਜਦੋਂ ਵੀ ਵੀਡੀਓ ਪਾਇਆ ਕਰਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ ਜੀ। ਬਾਕੀ ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਜਾਇਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਜੀ। ਗੱਲ ਕਰਾਂਗੇ ਜੀ ਮੋਟਰਸਾਈਕਲ ਦੀ। ਜਮਾ ਸਸਤਾ ਮੋਟਰਸਾਈਕਲ ਆਪਾਂ ਪੂਰੇ ਵਧੀਆ ਰੇਟ 'ਚ ਤੇ ਪੂਰਾ ਸੋਹਣਾ ਸਪਲੈਂਡਰ ਪਲੱਸ ਹੀਰੋ ਦਾ, ਤੇ ਕੰਡੀਸ਼ਨ ਇੱਕ ਵਾਰੀ ਚੈੱਕ ਕਰੋ ਜੀ। ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ ਜੀ, ਪੰਜਾਬ ਨੰਬਰ ਹੈ, ਟਾਇਰ ਪੂਰੇ ਵਧੀਆ ਨੇ ਤੇ ਮੋਟਰਸਾਈਕਲ ਦੀ ਕੰਡੀਸ਼ਨ ਪੂਰੀ ਵਧੀਆ, ਨਵੀਂ ਬੈਟਰੀ ਹੈ। ਮਾਲਕ ਦਾ ਜਿਹੜਾ ਏਰੀਆ ਜੀ ਬਿਆਸ ਹੈ, ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਬਿਆਸ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਚਲਾ ਕੇ ਦੇਖਣਾ ਚਾਹੁੰਦੇ ਹੋ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣਾ ਚਾਹੁੰਦੇ ਹੋ ਸਟਾਰਟ ਕਰਕੇ ਵੀ ਦੇਖ ਸਕਦੇ ਹੋ ਜੀ। ਕਮੀ ਪੇਸ਼ੀ ਕੋਈ ਨਹੀਂ ਮੋਟਰਸਾਈਕਲ 'ਚ, ਤੇ ਸਟਾਰਟ ਕਰਕੇ ਤੋਰ ਕੇ ਸਾਰੀ ਪੂਰੀ ਤਸੱਲੀ ਕਰ ਲਿਓ ਜੀ। ਜਦੋਂ ਪੂਰੀ ਤਸੱਲੀ ਕਰ ਲਈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ। ਰੇਟ ਜਦੋਂ ਮੁਕਾ ਲਿਆ ਉਹ ਤੋਂ ਬਾਅਦ ਡੀਲ ਕਰ ਸਕਦੇ ਹੋ ਫਾਈਨਲ। ਤੇ ਰੇਟ ਬਵੰਜਾ ਹਜ਼ਾਰ ਰੁਪਇਆ ਇੱਕ ਡਿਮਾਂਡ ਕਹੀ ਆ ਮਾਲਕ ਨੇ, ਬਵੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਸਪਲੈਂਡਰ ਪਲੱਸ ਹੈ, ਸਤਾਰਾਂ ਮਾਡਲ ਹੈ, ਸੋਹਣਾ ਮੋਟਰਸਾਈਕਲ ਹੈ ਜੀ ਤੇ ਸੋਹਣੀ ਕੰਡੀਸ਼ਨ ਪਈ ਆ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਮਾਲਕ ਦਾ ਬਾਹਠ ਅੱਠ ਸੌ ਸੈਂਤੀ ਇਕਿਆਸੀ ਅੱਠ ਸੌ ਪੰਜ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਿਸੇ ਵੀ ਵੇਲੇ ਤੁਸੀਂ ਕਰ ਸਕਦੇ ਹੋ ਜੀ, ਮਾਲਕ ਨਾਲ ਗੱਲ ਕਰ ਲਿਓ ਤੇ ਫਾਈਨਲ ਰੇਟ ਤੁਸੀਂ ਜਾ ਕੇ ਕਰ ਲਿਓ ਜੀ ਤੇ ਡੀਲ ਕਰਕੇ ਲਿਆ ਸਕਦੇ ਹੋ ਜੀ। ਬਾਕੀ ਕਮੈਂਟ ਕਰੀ ਜਾਇਓ ਜੀ ਨਾਲ ਦੀ ਨਾਲ ਹੀ। ਤੇ ਗੱਲ ਕਰਾਂਗੇ ਜੀ ਆਪਾਂ ਜਿਹੜੀ ਕੋਠੀ ਅੱਜ ਲੈ ਕੇ ਪਹੁੰਚੇ ਹਾਂ, ਮਾਲਕ ਨੇ ਸੇਲ ਕਰਨੀ ਹੈ ਜੀ, ਵੇਚਣ ਵਾਸਤੇ ਆਪਣੇ ਕੋਲੇ ਭੇਜੀ ਹੋਈ ਹੈ। ਸਾਢੇ ਚਾਰ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਦਸ ਕੁ ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ, ਦਸ ਲੱਖ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ ਜੀ। ਜੇ ਆਪਾਂ ਕੋਠੀ ਦੀ ਗੱਲ ਕਰੀਏ, ਅੰਦਰ ਬਾਹਰ ਦੀ ਕੰਡੀਸ਼ਨ ਤੁਸੀਂ ਦੇਖੋ ਜੀ, ਪੂਰੀ ਵਧੀਆ ਤਾਂ ਗਲੀ ਲੱਗਦੀ ਹੈ ਜੀ, ਗਲੀ ਪੂਰੀ ਵਧੀਆ ਤੇ ਕੋਠੀ ਪੂਰੀ ਵਧੀਆ ਬਣੀ ਹੋਈ ਹੈ, ਡਬਲ ਸਟੋਰੀ ਹੈ ਜੀ। ਉੱਪਰ ਦਾ ਪੋਰਸ਼ਨ ਵੀ ਪੂਰਾ ਵਧੀਆ ਗਾ ਤੇ ਥੱਲੇ ਦਾ ਵੀ ਪੂਰਾ ਵਧੀਆ ਗਾ। ਕਮਰੇ ਪੂਰੇ ਖੁੱਲ੍ਹੇ ਡੁੱਲੇ ਪੂਰੇ ਵਧੀਆ ਬਣੇ ਹੋਏ ਨੇ। ਰੰਗ ਰੋਗਨ ਦਾ ਸਾਰਾ ਕੰਮ ਹੋਇਆਗਾ, ਪਰ ਰੰਗ ਰੋਗਨ ਜਿਹੜਾ ਇਹਨਾਂ ਨੇ ਕਰਵਾਇਆ ਹੋਇਆ ਸੀ ਥੋੜ੍ਹਾ ਜਿਹਾ ਪੁਰਾਣਾ ਹੋਇਆ ਪਿਆ ਤੇ ਥੋੜ੍ਹਾ ਜਿਹਾ ਖਰਾਬ ਵੀ ਹੋਇਆ ਪਿਆ। ਰੰਗ ਦੀ ਮੁਰੰਮਤ ਮਾੜੀ ਮੋਟੀ ਕਰਵਾਉਣ ਵਾਲੀ ਹੈ ਜੀ। ਬਾਕੀ ਆਹ ਕਮਰਾ ਚੈੱਕ ਕਰੋ ਜੀ, ਕਮਰੇ ਦੇ ਅੰਦਰੋਂ ਰੰਗ ਦੇਖੋ ਜੀ, ਕੋਈ ਲੇਹਾ ਨਹੀਂ ਹੋਇਆ। ਬਾਹਰਲੀ ਸਾਈਡ ਤੋਂ ਰੰਗ ਥੋੜਾ ਬਹੁਤਾ ਖਰਾਬ ਮਿਲੂਗਾ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਤੁਹਾਨੂੰ ਜਿਹੜਾ ਆਪਾਂ ਇਹ ਵੀਡੀਓ 'ਚ ਘਰ ਜਾਂ ਕੋਠੀ ਕੁਝ ਵੀ ਕਹਿ ਲਓ, ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਉਮੀਦ ਕਰਦਾ ਤੁਹਾਨੂੰ ਚੰਗਾ ਲੱਗਿਆ ਹੋਊਗਾ ਜੀ। ਵਧੀਆ ਲੱਗਿਆ ਤਾਂ ਮਾਲਕ ਨਾਲ ਕਰ ਲਓ ਗੱਲਬਾਤ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਜਿਨ੍ਹਾਂ ਦਾ ਇਹ ਘਰ ਹੈਗਾ, ਗੱਲ ਕਰ ਸਕਦੇ ਹੋ ਜੀ। ਬਾਕੀ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ ਜੀ, ਕਿਸੇ ਵੀ ਏਰੀਆ 'ਚ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਤੇ ਇੱਕ ਗੱਲ ਹੋਰ ਜੀ, ਤੁਸੀਂ ਕਮੈਂਟਾਂ ਦੇ ਵਿੱਚ ਵੀ ਕਹਿੰਦੇ ਰਹਿੰਦੇ ਹੋ, ਕਮੈਂਟ ਮੈਂ ਦੇਖੇ ਸੀਗੇ, ਤੁਸੀਂ ਕਹਿੰਦੇ ਰਹਿੰਦੇ ਹੋ ਵੀ ਸਾਡੇ ਕੋਲੇ ਗੱਡੀ ਹੈ ਜਾਂ ਕੋਈ ਮੋਟਰਸਾਈਕਲ ਹੈ ਜਾਂ ਕੋਠੀ ਘਰ ਹੈ ਜੀ, ਅਸੀਂ ਵੇਚਣਾ। ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ ਜੀ, ਸਿੱਧਾ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਆ ਕਰੋ। ਉਹ ਤੋਂ ਬਾਅਦ ਆਪਾਂ ਜਲਦੀ ਤੋਂ ਜਲਦੀ ਐਡ ਤੁਹਾਡੀ ਲਾ ਦੇਵਾਂਗੇ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਆ, ਚਲਦੀ ਚਲਦੀ ਵੀਡੀਓ 'ਚ ਦੱਸਦੇ ਰਿਹਾ ਕਰੋ ਜੀ। ਤੇ ਮਰੂਤੀ ਅੱਠ ਸੌ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। ਤੇ ਪੂਰੀ ਵਧੀਆ ਸੋਹਣੀ ਗੱਡੀ ਆ, ਦੋ ਮਾਡਲ ਹੈ ਜੀ, ਪੈਟਰੋਲ ਤੇ ਗੱਡੀ ਆ, ਸੱਠ ਕੁ ਪੈਸੇ ਟਾਇਰ ਦੱਸੇ ਨੇ, ਰਾਮਪੁਰਾ ਫੂਲ ਮਾਲਕ ਦਾ ਏਰੀਆ ਜੀ। ਸੀਟ ਕਵਰ ਵਧੀਆ ਨੇ, ਪੰਜਾਬ ਨੰਬਰ ਹੈ ਤੇ ਛੱਤੀ ਹਜ਼ਾਰ ਰੁਪਇਆ ਮਾਲਕ ਨੇ ਇੱਕ ਡਿਮਾਂਡ ਕਹੀ ਹੈ ਜੀ। ਛੱਤੀ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ, ਕੋਈ ਫਾਈਨਲ ਰੇਟ ਨਹੀਂ ਹੈਗਾ ਜੀ। ਬਾਕੀ ਰੇਟ ਮੌਕੇ ਤੇ ਕੀਤਾ ਜਾਊਗਾ ਜੀ, ਤੁਸੀਂ ਆਪੇ ਰੇਟ ਮੁਕਾ ਲਿਓ ਜਾ ਕੇ ਤੇ ਦੇਖ ਕੇ ਤੇ ਤਸੱਲੀ ਕਰਕੇ ਸਾਰੀ, ਉਹ ਤੋਂ ਬਾਅਦ ਫਾਈਨਲ ਰੇਟ ਮੁਕਾ ਕੇ ਤੇ ਗੱਡੀ ਦੀ ਡੀਲ ਕਰ ਸਕਦੇ ਹੋ ਜੀ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਇੱਕ ਵਾਰੀ ਚੈੱਕ ਕਰ ਲਓ ਜੀ। ਜਿਹਨੇ ਵੀ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਦਿਓ ਜੀ। ਬਾਕੀ ਹੁਣ ਦਿਓ ਜੀ ਸਾਨੂੰ ਇਜਾਜ਼ਤ।